ਮਿਡਲ ਈਸਟ ਦੇ ਵਿੱਚ ਇਜ਼ਰਾਈਲ ਨੇ ਜੋ ਈਰਾਨ ਦੇ ਉੱਤੇ ਅਟੈਕ ਕੀਤਾ ਹੈਗਾ, 100 ਤੋਂ ਵੱਧ ਲੋਕੇਸ਼ਨ ਤੇ ਕੀਤਾ। ਈਰਾਨ ਦੇ ਕਈ ਜਨਰਲ ਜਿਹੜੇ ਆ, ਉਹਨਾਂ ਨੇ ਇਸ ਅਟੈਕ ਦੇ ਵਿੱਚ ਮਾਰ ਮੁਕਾਏ ਹੈਗੇ ਆ। ਮਿਡਲ ਈਸਟ ਦੀ ਏਅਰ ਸਪੇਸ ਇਸ ਟਾਈਮ ਸ਼ਟ ਡਾਊਨ ਹੈਗੀ ਆ, ਕਿਉਂਕਿ ਇਜ਼ਰਾਈਲ ਵਾਲਿਆਂ ਨੇ ਇਰਾਨ ਨੂੰ ਅਟੈਕ ਕੀਤਾ। ਸੋ ਬਹੁਤ ਸਾਰੀਆਂ ਜਿਹੜੀਆਂ ਏਅਰਲਾਈਨਸ ਆ, ਉਹ ਉੱਥੇ ਨਹੀਂ ਜਾ ਰਹੀਆਂ ਹੈਗੀਆਂ। ਤੇ ਮਿਡਲ ਈਸਟ ਦੇ ਵਿੱਚ ਇਹ ਸਾਰਾ ਕੁਝ ਕੱਲ ਵਾਪਰਿਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਭਈ ਜੇ ਤੁਸੀਂ ਨਿਊਕਲੀਅਰ ਦੇ ਉੱਤੇ ਡੀਲ ਨਹੀਂ ਕਰਦੇ ਤੇ ਤੁਹਾਡੇ ਉੱਤੇ ਜਿਹੜਾ ਆ ਕਾਫੀ ਵੱਡਾ ਜਿਹੜਾ ਐਕਸ਼ਨ ਹੋ ਸਕਦਾ ਹੈਗਾ। ਹਾਲਾਂਕਿ ਅਮਰੀਕਾ ਨੇ ਇਹ ਕਿਹਾ ਆ ਵੀ ਅਸੀਂ ਕਿਸੇ ਤਰ੍ਹਾਂ ਵੀ ਇਸ ਅਟੈਕ ਦੇ ਵਿੱਚ ਇਨਵੋਲਵ ਨਹੀਂ ਆ, ਪਰ ਇਜ਼ਰਾਈਲ ਨੇ ਈਰਾਨ ਦੇ ਨਿਊਕਲੀਅਰ ਸਾਈਟ ਦੇ ਉੱਤੇ ਕਾਫੀਆਂ ਦੇ ਉੱਤੇ ਅਟੈਕ ਕੀਤਾ, ਉਹਨਾਂ ਦੇ ਕਈ ਜਨਰਲ ਜਿਹੜੇ ਆ ਉਹ ਮੁਕਾ ਦਿੱਤੇ ਹੈਗੇ ਆ। ਤੇ ਈਰਾਨ ਵਾਲਿਆਂ ਨੇ ਵੀ ਕਹਿੰਦੇ 100 ਤੋਂ ਵੱਧ ਜਿਹੜੇ ਆ ਆਪਣੇ ਡਰੋਨ ਛੱਡੇ ਸੀ, ਪਰ ਉਹ ਇਜ਼ਰਾਈਲ ਤੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਸਿੱਟ ਦਿੱਤਾ ਹੈਗਾ। ਨਿਊਕਲੀਅਰ ਐਨਰਿਚਮੈਂਟ ਫੈਸਿਲਿਟੀ ਜੋ central Iranian city of Natanz ਵਿੱਚ ਹੈਗੀ ਆ, ਉੱਥੇ ਵੀ ਬਹੁਤ ਜ਼ਿਆਦਾ ਜਿਹੜਾ ਡੈਮੇਜ ਹੋਇਆ ਹੈਗਾ ਆ, ਕਿਉਂਕਿ ਬੰਬਾਰਡਮੈਂਟ ਕੀਤੀ ਗਈ। ਇਹ ਇਜ਼ਰਾਈਲ ਵਾਲਿਆਂ ਨੇ ਡਰੋਨ ਇਨਸਾਈਡ ਈਰਾਨ ਦੇ ਵਿੱਚ ਕਿਸੇ ਤਰ੍ਹਾਂ ਬਾਈ ਰੋਡ ਪਹੁੰਚਾਏ ਸੀ, ਉਸ ਤੋਂ ਬਾਅਦ ਉੱਥੋਂ ਜਿਹੜੇ ਆ ਉਹਨਾਂ ਨੇ ਅਟੈਕ ਕਰਨੇ ਸ਼ੁਰੂ ਕੀਤੇ ਹੈਗੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਯੂਕਰੇਨ ਨੇ ਰਸ਼ੀਆ ਦੇ ਵਿੱਚ ਕੀਤਾ ਸੀਗਾ। ਜਿਹੜੇ ਉੱਥੇ ਦੇ ਕੁਝ ਮਿੰਟ ਪਹਿਲਾਂ ਦੀ ਖਬਰ ਆ ਰਹੀ ਆ ਕਿ ਤਹਿਰਾਨ ਦੇ ਲੋਕ ਕਹਿ ਰਹੇ ਆ ਕਿ ਇਜ਼ਰਾਈਲ ਵਾਲਿਆਂ ਨੇ ਫੇਰ ਜਿਹੜੇ ਅਟੈਕ ਸ਼ੁਰੂ ਕੀਤੇ ਹੈਗੇ ਆ, ਕਾਫੀ ਜ਼ਿਆਦਾ ਜਿਹੜੇ ਐਕਸਪਲੋਜਨਸ ਹੋਏ ਆ ਈਸਟਰਨ ਤੇ ਵੈਸਟਰਨ ਪਾਰਟ ਆਫ ਜਿਹੜਾ ਤਹਿਰਾਨ ਹੈਗਾ ਆ। ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਜੋ ਇਜ਼ਰਾਈਲ ਦਾ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ ਭਈ ਜੋ ਈਰਾਨ ਦਾ ਜਿਹੜਾ ਨਿਊਕਲੀਅਰ ਪਾਵਰ ਆ ਪ੍ਰੋਗਰਾਮ ਆ, ਉਸ ਨੂੰ ਅਸੀਂ ਖਤਮ ਕਰਨ ਜਾ ਰਹੇ ਆ। ਇਹ ਅਸੀਂ ਅਪ੍ਰੈਲ ਦੇ ਵਿੱਚ ਪਲਾਨ ਕੀਤਾ ਸੀ, ਪਰ ਸਮਹਾਉ ਇਹ ਲੇਟ ਹੋਇਆ ਹੈਗਾ। ਸਾਡਾ ਜਿਹੜਾ ਮੇਨ ਮਕਸਦ ਉਹ ਇਹੀ ਆ ਭਈ ਸਾਨੂੰ ਕਿਸੇ ਤਰ੍ਹਾਂ ਦਾ ਈਰਾਨ ਵੱਲੋਂ ਖਤਰਾ ਨਾ ਹੋਵੇ। ਇਜ਼ਰਾਈਲ ਵਾਲਿਆਂ ਨੇ ਲੈਬਨਾਨ ਦੇ ਵਿੱਚ ਇੱਕ ਜੋ ਹੈਜ਼ਬੁੱਲਾ ਦਾ ਹੈੱਡ ਸੀ ਹਸਨ ਨਸਰੱਲਾ, ਉਹ ਈਰਾਨ ਦਾ ਐਲਾਈ ਸੀ, ਉਸ ਨੂੰ ਸਤੰਬਰ 2024 ਦੇ ਵਿੱਚ ਮਾਰਿਆ ਸੀ।
ਜੀ ਬਿਲਕੁਲ, ਸੋ ਐਸਕੇਲੇਸ਼ਨ ਕਾਫੀ ਜ਼ਿਆਦਾ ਜਿਹੜੀ ਉਹ ਵਧੀ ਆ। ਇਸ ਸਾਰੀ ਚੀਜ਼ ਦੇ ਵਿੱਚ ਹਰਜੋਤ ਸਿੰਘ ਜੀ, ਇਹ ਦੱਸਦੇ ਜਾਈਏ ਵੀ 20 ਸਾਲਾਂ 'ਚ ਪਹਿਲੀ ਵਾਰ ਜਿਹੜੀ ਇੰਟਰਨੈਸ਼ਨਲ ਐਟੋਮਿਕ ਏਜੰਸੀ ਆ, ਉਹਨਾਂ ਦੇ ਦੁਆਰਾ ਈਰਾਨ ਦੀਆਂ ਜਿਹੜੀਆਂ ਨਿਊਕਲੀਅਰ ਸਾਈਟਸ ਆ, ਉਹਨਾਂ ਦੇ ਉਲਟ ਇੱਕ ਮਤਾ ਜਿਹੜਾ ਆ ਉਹ ਲਿਆਂਦਾ ਗਿਆ ਆ। ਉਹਨਾਂ ਨੇ ਇਸ ਚੀਜ਼ ਦੇ ਬਾਰੇ ਜਿਹੜੀ ਉਹ ਗੱਲ ਆਖੀ ਆ। ਇਜ਼ਰਾਈਲ ਕਹਿ ਰਿਹਾ ਸੀਗਾ ਵੀ ਈਰਾਨ ਵਾਲੇ ਨਿਊਕਲੀਅਰ ਹਥਿਆਰ ਬਣਾਉਣ ਦੇ ਬਿਲਕੁਲ ਨਜ਼ਦੀਕ ਨੇ, ਇਸ ਕਰਕੇ ਉਹਨਾਂ ਨੇ ਉਸ ਚੀਜ਼ ਦੇ ਉੱਤੇ ਹਮਲਾ ਕੀਤਾ ਆ। ਬਹੁਤ ਸਾਰੇ ਜਿਹੜੇ ਸਾਇੰਸਦਾਨ ਦੇ ਨਾਲ ਜਿਹੜੇ ਚਾਰ ਵੱਡੇ ਜਿਹੜੇ ਜਰਨੈਲ ਇਹਨਾਂ ਦੇ ਉਹਨਾਂ ਨੂੰ ਮਾਰ ਮੁਕਾਇਆ ਆ। ਸੋ ਇਜ਼ਰਾਈਲ ਦੀ ਕਹਿ ਸਕਦੇ ਆ ਹਰਜੋਤ ਸਿੰਘ ਜੀ ਵੀ ਉਹਨਾਂ ਦੇ ਕੋਲ ਜਿਹੜੀ ਸੂਖਮ ਜਾਣਕਾਰੀ ਆ, ਬਰੀਕ ਜਾਣਕਾਰੀ ਆ, ਬਹੁਤ ਹੀ ਜ਼ਿਆਦਾ ਸੀ। ਬਿਲਕੁਲ ਮਿਲਟਰੀ ਇੰਸਟਾਲੇਸ਼ਨ, ਨਿਊਕਲੀਅਰ ਸਾਈਟਸ ਦੇ ਉੱਤੇ ਜਿਹੜੇ ਹਮਲੇ ਇਜ਼ਰਾਈਲ ਦੇ ਦੁਆਰਾ ਕੀਤੇ ਗਏ ਆ। ਕਹਿਣ ਵਾਲੇ ਤੇ ਇਹ ਵੀ ਕਹਿ ਸਕਦੇ ਆ ਵੀ ਇਦਾਂ ਲੱਗਦਾ ਸੀ ਕਿ ਵੀ ਇਰਾਨ ਦੇ ਜਰਨੈਲ ਆਪਣੇ ਉੱਤੇ ਕਿਤੇ ਜੀਪੀਐਸ ਤੇ ਨਹੀਂ ਲਾ ਕੇ ਤੁਰੇ ਫਿਰਦੇ ਸੀਗੇ ਵੀ ਇਜ਼ਰਾਈਲ ਨੂੰ ਉੱਥੇ ਤੱਕ ਜਿਹੜਾ ਮਿਜ਼ਾਈਲ ਮਾਰਨ ਦੇ ਵਿੱਚ ਇੰਨੀ ਜਿਹੜੀ ਉਹ ਆਸਾਨੀ ਹੋਈ ਹੈਗੀ ਆ। ਸੋ ਅਮਰੀਕਾ ਦੇ ਜਿਹੜੇ ਰੱਖਿਆ ਮੰਤਰੀ ਪੀਟ ਹੈਗਸੈਥ ਦਾ ਕਹਿਣਾ ਆ ਵੀ ਇਹ ਬਹੁਤ ਸਾਰੇ ਜਿਹੜੇ ਸੰਕੇਤ ਸਨ ਵੀ ਇਰਾਨ ਕੁਛ ਅਜਿਹਾ ਬਣਾਉਣ ਵੱਲ ਵੱਧ ਰਿਹਾ ਵੀ ਪਰਮਾਣੂ ਹਥਿਆਰ ਵਰਗਾ ਲੱਗਦਾ ਹੋ ਸਕਦਾ ਹੈ। ਇਰਾਨ ਨੇ ਇਸ ਚੀਜ਼ ਦਾ ਖੰਡਨ ਕਰਦੇ ਹੋਏ ਕਿਹਾ ਵੀ ਜਿਹੜੀਆਂ ਨਿਊਕਲੀਅਰ ਪ੍ਰੋਲੀਫਰੇਸ਼ਨ ਸਾਈਟਸ ਹੈਗੀਆਂ, ਉਹਨਾਂ ਉੱਤੇ ਸਾਨੂੰ ਕੋਈ ਨਿਊਕਲੀਅਰ ਜਿਹੜਾ ਹਥਿਆਰ ਬਣਾਉਣ ਦੀ ਕੋਈ ਇੱਛਾ ਜਿਹੜੀ ਉਹ ਨਹੀਂ ਹੈਗੀ। ਸੋ ਇਸੇ ਕਰਕੇ ਆਪਾਂ ਦੇਖਿਆ ਸੀਗਾ ਵੀ ਕੱਲ ਪਰਸੋਂ 2 ਦਿਨ ਪਹਿਲਾਂ ਅਮਰੀਕਾ ਨੇ ਆਪਣੇ ਜਿਹੜੇ ਨਾਨ ਅਸੈਂਸ਼ੀਅਲ ਸਟਾਫ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਰਾਕ ਤੇ ਹੋਰ ਇਲਾਕਿਆਂ ਤੋਂ ਵਾਪਸ ਜਿਹੜਾ ਆ ਉਹ ਸੱਦ ਲਿਆ ਸੀਗਾ। ਸੋ ਇਹ ਜਿਹੜੀ ਸਥਿਤੀ ਹੈ ਇਸ ਟਾਈਮ ਬਣੀ ਪਈ ਆ। ਸੋ ਅਮਰੀਕਾ ਨੇ ਆਲਰੇਡੀ ਟਰੈਵਲ 4 ਜਿਹੜੀ ਐਡਵਾਈਜ਼ਰੀ ਇਰਾਕ ਨੂੰ ਲੈ ਕੇ ਜਿਹੜੀ ਉਹ ਜਾਰੀ ਕੀਤੀ ਆ। ਇਜ਼ਰਾਈਲ ਦੇ ਦੁਆਰਾ ਪਹਿਲੀ ਵਾਰ ਜਿਹੜੇ ਨਾਲ ਦੇ ਨਾਲ ਵੀਡੀਓਜ਼ ਵੀ ਜਿਹੜੀਆਂ ਆ ਉਹ ਜਾਰੀ ਕੀਤੀਆਂ ਗਈਆਂ ਜਦੋਂ ਉਹਨਾਂ ਨੇ ਨਿਊਕਲੀਅਰ ਥਾਵਾਂ ਦੇ ਉੱਤੇ ਹਮਲਾ ਕੀਤਾ ਹੈਗਾ ਆ। IAEA ਦੇ ਮਤੇ ਦੇ ਵਿਰੁੱਧ ਹੁਣ ਈਰਾਨ ਕਹਿੰਦੇ ਵੀ ਅਸੀਂ ਆਪਣਾ ਜਵਾਬ ਜਿਹੜਾ ਉਹ ਦੇਣ ਜਾ ਰਹੇ ਹੈਗੇ ਆ। ਉਧਰ ਈਰਾਨ ਦਾ ਜਿਹੜਾ ਮੇਨ ਮੁੱਖ ਕਮਾਂਡਰ ਜਨਰਲ ਹੈਗਾ ਆ ਹੁਸੈਨ ਸਲਾਮੀ, ਉਸਨੇ ਕਿਹਾ ਵੀ ਈਰਾਨ ਕਿਸੇ ਵੀ ਫੌਜੀ ਟਕਰਾਅ ਦੇ ਲਈ ਪੂਰੀ ਤਰ੍ਹਾਂ ਤਿਆਰ ਹੈਗਾ ਆ। ਈਰਾਨ ਕੋਲ ਕਹਿੰਦੇ ਵੀ ਇੱਕ ਸਪਸ਼ਟ ਤੇ ਪਰਿਭਾਸ਼ਿਤ ਫੌਜੀ ਰਣਨੀਤੀ ਹੈ, ਉਹ ਕਿਸੇ ਵੀ ਖਤਰੇ ਦਾ ਜਵਾਬ ਦੇਣ ਲਈ ਤਿਆਰ ਹੈ। ਅਮਰੀਕਾ ਦੀਆਂ ਖੁਫੀਆ ਅਧਿਕਾਰੀਆਂ ਨੇ ਇਹ ਚਿੰਤਾ ਸਤਾਰੀ ਹੈ ਵੀ ਇਜ਼ਰਾਈਲ ਅਮਰੀਕਾ ਦੇ ਨਾਲ ਅਗਾਊਂ ਸਲਾਹ ਕੀਤੇ ਬਿਨਾਂ ਈਰਾਨ ਤੇ ਹਮਲਾ ਤਾਂ ਨਹੀਂ ਜਿਹੜਾ ਉਹ ਕਰ ਦੇਵੇਗਾ, ਜੋ ਕਿ ਆਪਾਂ ਦੇਖਿਆ ਵੀ ਜਿਹੜਾ ਹੋ ਚੁੱਕਾ ਹੈ। ਪਰ ਇਦਾਂ ਲੱਗ ਰਿਹਾ ਵੀ ਅਮਰੀਕਾ ਨੂੰ ਪਤਾ ਸੀਗਾ ਵੀ ਏਅਰ ਸਟ੍ਰਾਈਕਸ ਈਰਾਨ ਦੇ ਉੱਤੇ ਜਿਹੜੀਆਂ ਉਹ ਹੋਣ ਜਾ ਰਹੀਆਂ ਹੈਗੀਆਂ ਆ। ਸੋ ਇਸੇ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਈਰਾਨ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਹਮਲੇ ਹੋਏ ਨੇ। ਈਰਾਨ ਦੇ ਜਿਹੜੇ ਸਰਕਾਰੀ ਟੀਵੀ ਆ, ਉਹਨਾਂ ਨੇ ਦੱਸਿਆ ਵੀ ਜਿਹੜਾ ਇਰਾਨੀਅਨ ਜਿਹੜਾ ਰੈਵੋਲੂਸ਼ਨਰੀ ਗਾਰਡ ਦਾ ਕਮਾਂਡਰ ਆ, ਚੀਫ ਆਫ ਸਟਾਫ ਹੁਸੈਨ ਸਲਾਮੀ, ਜਨਰਲ ਗੁਲਾਮ ਅਲੀ ਰਸ਼ੀਦ, ਪਰਮਾਣੂ ਵਿਗਿਆਨੀ ਡਾਕਟਰ ਤਹਿਰਾਨਚੀ, ਡਾਕਟਰ ਫੈਰੂਦੀਨ ਅੰਬਾਸੀ, ਇਹਨਾਂ ਦੀ ਜਿਹੜੀ ਇਸ ਹਮਲਿਆਂ ਦੇ ਵਿੱਚ ਮੌਤ ਜਿਹੜੀ ਹੋ ਚੁੱਕੀ ਆ।
ਉਹਨਾਂ ਦੇ ਜਿਹੜੇ ਈਰਾਨ ਦੇ ਸੁਪਰੀਮ ਲੀਡਰ ਅਤਾਉੱਲਾ ਖਮੇਨੀ ਆ, ਉਹਨਾਂ ਨੇ ਹਮਲਿਆਂ ਦੇ ਉੱਤੇ ਬਿਆਨ ਜਿਹੜਾ ਉਹ ਜਾਰੀ ਕੀਤਾ ਹੈ ਵੀ ਕਹਿੰਦੇ ਵੀ ਸਵੇਰ ਵੇਲੇ ਜਿਹੜੇ ਆ ਸਾਡੀ ਧਰਤੀ ਤੇ ਇੱਕ ਘਿਨਾਉਣਾ ਅਪਰਾਧ ਕੀਤਾ ਗਿਆ ਆ, ਰਿਹਾਇਸ਼ੀ ਖੇਤਰਾਂ ਤੇ ਹਮਲਾ ਕਰਕੇ ਆਪਣਾ ਸੁਭਾਵਿਕ ਦੁਸ਼ਟਤਾ ਦਾ ਪ੍ਰਗਟਾਵਾ ਕੀਤਾ ਆ, ਹੁਣ ਇਸ ਨੂੰ ਸਖਤ ਸਜ਼ਾ ਦੀ ਉਡੀਕ ਕਰਨੀ ਪਵੇਗੀ। ਸੋ ਇਹ ਖਮੇਨੀ ਦਾ ਹੈਗਾ ਜਿਹੜਾ ਬਿਆਨ ਆਇਆ। ਖਮੇਨੀ ਦੇ ਨਾਲ ਦੇ ਨਾਲ ਜਿਹੜੇ ਮਾਰੇ ਗਏ ਜਰਨੈਲ ਆ, ਉਹਨਾਂ ਦੀ ਥਾਂ ਦੇ ਉੱਤੇ ਕਹਿ ਸਕਦੇ ਹਾਂ ਵੀ ਕਾਰਜਕਾਰੀ ਹੋਰ ਜਰਨੈਲ ਆ, ਉਹਨਾਂ ਦੀਆਂ ਨਿਯੁਕਤੀਆਂ ਵੀ ਨਾਲ ਦੇ ਨਾਲ ਜਿਹੜੀਆਂ ਉਹ ਕਰ ਦਿੱਤੀਆਂ। ਇਰਾਨੀ ਮੀਡੀਆ ਇਹ ਕਹਿ ਰਿਹਾ ਵੀ ਜਿਹੜਾ ਚੀਫ ਆਫ ਸਟਾਫ ਸੀਗਾ ਹੁਸੈਨ ਸਲਾਮੀ, ਉਹ ਬੜੇ ਲੰਮੇ ਸਮੇਂ ਤੋਂ ਬਿਮਾਰ ਸੀਗਾ, ਉਹ ਆਪਣੇ ਘਰ ਵਿਖੇ ਰਹਿ ਰਹੇ ਸੀ, ਇਸ ਕਰਕੇ ਉਸ ਨੂੰ ਆਸਾਨੀ ਦੇ ਨਾਲ ਨਿਸ਼ਾਨਾ ਜਿਹੜਾ ਆ ਉਹ ਬਣਾ ਲਿਆ ਗਿਆ ਹੈਗਾ ਆ। ਜੇ ਹੁਣ ਤੱਕ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਜਦੋਂ ਮਿਲਟਰੀ ਇੰਸਟਾਲੇਸ਼ਨਸ ਆਪਸ ਦੇ ਵਿੱਚ ਭਿੜ ਜਾਣ ਤਾਂ ਇਹ ਮੰਨਿਆ ਜਾਂਦਾ ਆ ਵੀ ਇਹ ਦੋ ਮੁਲਕ ਵਾਰ ਦੀ ਸਥਿਤੀ ਦੇ ਵਿੱਚ ਆ ਚੁੱਕੇ ਆ। ਸੋ ਮਿਲਟਰੀ ਤੇ ਪਰਮਾਣੂ ਇਲਾਕਿਆਂ ਦੇ ਉੱਤੇ, ਪਰਮਾਣੂ ਟਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਇਜ਼ਰਾਈਲ ਦੇ ਦੁਆਰਾ ਈਰਾਨ ਦੇ ਉੱਤੇ ਕੀਤਾ ਗਿਆ ਆ, ਉਹਦੇ ਨਾਲ ਇਦਾਂ ਲੱਗਦਾ ਵੀ ਇਹ ਕਨਫਲਿਕਟ ਹੋਰ ਜ਼ਿਆਦਾ ਵਧੇਗਾ। ਇਧਰੋਂ ਨੋਟਿਸੇਬਲੀ ਜਿਹੜਾ ਸਟੀਵ ਬੈਨਨ ਆ, ਉਹਨਾਂ ਦਾ ਇੱਕ ਬਿਆਨ ਜਿਹੜਾ ਉਹ ਧਿਆਨ ਮੰਗਦਾ। ਉਹਨਾਂ ਨੇ ਕਿਹਾ ਵੀ ਜੇ ਇਜ਼ਰਾਈਲ ਇਜ਼ਰਾਈਲ ਫਸਟ ਦੀ ਨੀਤੀ ਦੇ ਤਹਿਤ ਆਪਣੀਆਂ ਜਿਹੜੀਆਂ ਕਾਰਵਾਈਆਂ ਕਰ ਰਿਹਾ ਆ, ਤੇ ਅਮਰੀਕਾ ਨੂੰ ਅਮਰੀਕਾ ਫਸਟ ਦੀ ਨੀਤੀ ਦੇ ਨਾਲ ਯੂਰੇਸ਼ੀਆ ਤੇ ਮਿਡਲ ਈਸਟ ਦੇ ਵਿੱਚ ਜਿਹੜੀ ਮਰਜ਼ੀ ਕੋਈ ਲੜਾਈ ਲੱਗੀ ਹੋਵੇ, ਉਸ ਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ, ਸਾਨੂੰ ਇਸ ਲੜਾਈ ਤੋਂ ਬਾਹਰ ਰਹਿਣਾ ਚਾਹੀਦਾ ਆ। ਇਜ਼ਰਾਈਲ ਦੇ ਦੁਆਰਾ ਅੱਜ ਨਿਸ਼ਾਨਾ ਬਣਾਏ ਗਏ ਥਾਵਾਂ ਤੇ ਮਹੱਤਵ ਜਿਹੜੇ ਵਿਅਕਤੀ ਆ, ਉਹਨਾਂ ਦਾ ਜੇ ਹਰਜੋਤ ਸਿੰਘ ਜੀ ਮੈਂ ਇੱਕ ਵਾਰੀ ਲਿਸਟ ਦੱਸਦਾ ਜਾਵਾਂ ਤਾਂ ਫੌਜੀ ਹਥਿਆਰਾਂ ਦੇ ਵਿੱਚ ਚੀਫ ਆਫ ਸਟਾਫ ਹੁਸੈਨ ਸਲਾਮੀ, IRGC ਦੇ ਜਨਰਲ ਗੁਲਾਮ ਅਲੀ ਰਾਸ਼ਿਦ, ਪਰਮਾਣੂ ਵਿਗਿਆਨੀ ਡਾਕਟਰ ਫੈਰੁਦੀਨ ਅੰਬਾਸੀ, ਡਾਕਟਰ ਮੁਹੰਮਦ ਮਹਿਦੀ ਤਹਿਰਾਨਚੀ, ਡਾਕਟਰ ਅਬਦੁੱਲਾ ਹਾਮਿਦ ਜਿਹੜੇ ਆ ਉਹਨਾਂ ਦੀ ਹੋਈ ਆ। ਤੇ ਤਹਿਰਾਨ ਦੇ ਵਿੱਚ ਜਿਹੜੇ ਆ ਬਹੁਤ ਸਾਰੇ ਥਾਵਾਂ ਦੇ ਉੱਤੇ ਹਮਲੇ ਜਿਹੜੇ ਉਹ ਕੀਤੇ ਗਏ ਆ। ਨਤਾਨਸ਼ ਪਰਮਾਣੂ ਸਥਾਨ, ਪ੍ਰਾਚੀਨ ਪਰਮਾਣੂ ਜਿਹੜੀਆਂ ਸਹੂਲਤਾਂ ਤਹਿਰਾਨ ਅਤੇ ਹੋਰ ਇਲਾਕਿਆਂ ਦੇ ਜਿਹੜੇ ਉਹ ਫੌਜੀ ਅੱਡੇ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਉੱਤੇ ਤੇ ਬਹੁਤ ਸਾਰੇ ਟਿਕਾਣਿਆਂ ਦੇ ਉੱਤੇ, ਫੌਜੀ ਟਿਕਾਣਿਆਂ ਦੇ ਉੱਤੇ ਇਜ਼ਰਾਈਲ ਨੇ ਇਸ ਟਾਈਮ ਜਿਹੜਾ ਉਹ ਹਮਲਾ ਕੀਤਾ ਆ। ਸੋ ਇਹ ਕਨਫਲਿਕਟ ਇਸ ਟਾਈਮ ਵੱਧ ਰਿਹਾ ਹੈਗਾ ਆ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕਿਹਾ ਵੀ ਹੋਰ ਵੀ ਬਰੂਟਲ ਅਟੈਕ ਹੋਊਗੇ ਜੇ ਨਿਊਕਲੀਅਰ ਡੀਲ ਨਾ ਬਣੀ। ਈਰਾਨ ਦਾ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਦਾ ਜੋ ਹੈੱਡ ਆ, ਉਹ ਆਲਰੇਡੀ ਮਾਰਿਆ ਜਾ ਚੁੱਕਾ ਹੈਗਾ ਆ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਵਾਲ ਸਟਰੀਟ ਜਰਨਲ ਨਾਲ ਗੱਲਬਾਤ ਕਰਦੇ ਹੋਏ ਇਹ ਦੱਸਿਆ ਵੀ ਜੋ ਕੁਝ ਇਹ ਵਾਪਰਿਆ, ਮੈਂ ਕਾਫੀ ਲੰਮੇ ਸਮੇਂ ਤੋਂ ਇਰਾਨ ਵਾਲਿਆਂ ਨੂੰ ਕਹਿ ਰਿਹਾ ਸੀ ਕਿ ਤੁਹਾਨੂੰ ਜਿਹੜੀ ਗੱਲਬਾਤ ਆ ਉਹ ਨਿਊਕਲੀਅਰ ਮਾਮਲੇ ਦੇ ਉੱਤੇ ਫਿਨਿਸ਼ ਕਰ ਲੈਣੀ ਚਾਹੀਦੀ ਹੈਗੀ ਆ। 200 ਤੋਂ ਵੱਧ ਜੈਟ ਫਾਈਟਰ ਜਿਹੜੇ ਆ ਪਹਿਲੇ ਅਟੈਕ ਦੇ ਵਿੱਚ ਇਜ਼ਰਾਈਲ ਵੱਲੋਂ ਭੇਜੇ ਗਏ ਸੀ। ਇਰਾਨ ਦਾ ਸੁਪਰੀਮ ਲੀਡਰ ਆਇਤੁੱਲਾ ਅਲੀ ਖਮੇਨੀ ਨੇ ਇਹ ਦੱਸਿਆ ਆ ਤੇ ਕਹਿੰਦੇ ਵੀ ਉਹਨਾਂ ਨੇ ਇਹ ਕਿਹਾ ਵੀ ਇਜ਼ਰਾਈਲ ਵਾਲਿਆਂ ਨੂੰ ਇਸ ਤੋਂ ਵੀ ਸਖਤ ਜਿਹੜੀ ਸਜ਼ਾ ਆ ਉਹ ਮਿਲੂਗੀ। IRGC commander Hussain Soleimani ਤੇ ਦੋ ਹੋਰ ਜਨਰਲ ਇਹ ਆਲਰੇਡੀ ਮਾਰੇ ਜਾ ਚੁੱਕੇ ਆ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਇਹ ਕਿਹਾ ਵੀ ਮਿਲਟਰੀ ਆਪਰੇਸ਼ਨ ਇਹ ਚੱਲਦਾ ਹੀ ਰਹੂਗਾ ਜਿੰਨਾ ਚਿਰ ਤੱਕ ਅਸੀਂ ਆਪਣਾ ਜੋ ਮਿਸ਼ਨ ਆ ਉਹ ਕੰਪਲੀਟ ਨਹੀਂ ਕਰ ਸਕਦੇ। ਕਹਿੰਦੇ ਘੱਟੋ ਘੱਟ 14 ਦਿਨਾਂ ਦਾ ਸਾਡਾ ਜਿਹੜਾ ਇਹ ਆਪਰੇਸ਼ਨ ਹੈਗਾ ਆ। ਸੋ ਆਲਰੇਡੀ ਉਹਨਾਂ ਨੇ ਐਕਸਪਲੋਸਿਵ ਡਰੋਨ ਜਿਹੜੇ ਆ ਉਹ ਸਮਗਲ ਕਰ ਲਏ ਹੋਏ ਆ ਈਰਾਨ ਦੇ ਵਿੱਚ, ਇਨਸਾਈਡ ਫਿਰ ਉਹ ਚਲਾ ਰਹੇ ਹੈਗੇ ਆ। ਨੇਤਨਯਾਹੂ ਤੇ ਡਿਫੈਂਸ ਮਿਨਿਸਟਰ ਇਜ਼ਰਾਈਲ ਕੈਟਸ ਉਹਨਾਂ ਨੇ ਦੱਸਿਆ ਵੀ ਫਰਾਈਡੇ ਨੂੰ ਇਹ ਅਟੈਕ ਸ਼ੁਰੂ ਹੋਇਆ ਸੀ ਤੇ ਇਸੇ ਤਰ੍ਹਾਂ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਚੱਲਦਾ ਰਹੂਗਾ।
ਜੀ, ਜਿਹੜੇ ਵਲਾਦੀਮੀਰ ਪੁਤਿਨ ਆ, ਉਹਨਾਂ ਨੇ ਇਸ ਦੇ ਉੱਤੇ ਬਿਆਨ ਦਿੰਦੇ ਹੋਏ ਕਿਹਾ ਵੀ ਕਹਿੰਦੇ ਵੀ ਇਜ਼ਰਾਈਲ ਦੇ ਦੁਆਰਾ ਇਹ ਜਿਹੜਾ ਹਮਲਾ ਈਰਾਨ ਦੇ ਉੱਤੇ ਕੀਤਾ ਗਿਆ, ਇਸ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਹ ਟੋਟਲੀ ਗਲਤ ਚੀਜ਼ ਆ, ਬਗੈਰ ਕਿਸੇ ਉਕਸਾਹਟ ਤੋਂ ਇਹ ਹਮਲਾ ਕੀਤਾ ਗਿਆ ਤੇ ਮੈਨੂੰ ਲੱਗਦਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਪੁਤਿਨ ਹੁਣੀ ਭੁੱਲ ਗਏ। ਯੂਕਰੇਨ ਉੱਤੇ ਵੀ ਕਹਿੰਦੇ ਉਹਨਾਂ ਨੇ ਆਪ ਖੁਦ ਇਦਾਂ ਜਿਹੜਾ ਉਹ ਕੀਤਾ ਸੀ। ਨੇਤਨਯਾਹੂ ਕਹਿੰਦੇ ਵੀ ਹੁਣ ਟਰੰਪ ਤੇ ਪੁਤਿਨ ਦੇ ਨਾਲ ਗੱਲਬਾਤ ਕਰੇਗਾ। ਇਹ ਨੇਤਨਯਾਹੂ ਦੇ ਆਫਿਸ ਦੇ ਦੁਆਰਾ ਜਿਹੜੀ ਜਾਣਕਾਰੀ ਆ ਇਸ ਟਾਈਮ ਸਾਂਝੀ ਕੀਤੀ ਗਈ ਹੈ। ਯੂਕੇ ਦੇ ਪ੍ਰਾਈਮ ਮਿਨਿਸਟਰ ਕੇਅਰ ਸਟਾਰਮਰ ਦੇ ਨਾਲ ਵੀ ਇਹਨਾਂ ਦੀ ਕਹਿੰਦੇ ਆ ਗੱਲਬਾਤ ਹੋਊਗੀ। ਇਹ ਜਿਹੜਾ ਨੇਤਨਯਾਹੂ ਆ, ਉਹਨਾਂ ਨੇ ਜਰਮਨ ਦੇ ਚਾਂਸਲਰ ਫਰੈਡਰਿਚ ਮਰਜ਼, ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਫਰਾਂਸ ਦਾ ਪ੍ਰੈਜ਼ੀਡੈਂਟ ਇਮੈਨੂਅਲ ਮੈਕਰੋਂ, ਇਹਨਾਂ ਦੇ ਨਾਲ ਆਲਰੇਡੀ ਗੱਲਬਾਤ ਜਿਹੜੀ ਉਹ ਕਰ ਲਈ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਟਾਈਮ ਉੱਥੇ ਬਣੀਆਂ ਜਾ ਰਹੀਆਂ ਹੈਗੀਆਂ ਆ। ਇਜ਼ਰਾਈਲ ਦੇ ਦੁਆਰਾ ਆਪਣੇ ਜਿੰਨੇ ਵੀ ਰਿਜ਼ਰਵ ਫੌਜੀ ਆ, ਉਹਨਾਂ ਨੂੰ ਐਕਟੀਵੇਟ ਕਰ ਦਿੱਤਾ ਗਿਆ ਆ, ਉਹਨਾਂ ਨੂੰ ਸੱਦ ਲਿਆ ਗਿਆ ਆ। ਸੋ ਡਿਪਲੋਏ ਜਿਹੜੇ ਆ ਉਹਨਾਂ ਨੇ ਕਰ ਦਿੱਤੇ ਹੈਗੇ ਆ। ਇਹ ਦੱਸਿਆ ਜਾ ਰਿਹਾ ਵੀ ਯੂਐਸ ਦੇ ਦੁਆਰਾ ਇਜ਼ਰਾਈਲ ਨੂੰ ਇਹ ਜਿਹੜੀ ਇੰਟਲ ਆ, ਐਕਸਕਿਊਜ਼ਿਟ ਇੰਟਲ ਆ, ਜਿਹਦੇ ਨਾਲ ਇੰਨੇ ਜਿਹੜੇ ਫੌਜੀ ਜਰਨੈਲ ਤੇ ਜਿਹੜੇ ਨਿਊਕਲੀਅਰ ਸਾਇੰਟਿਸਟ ਆ ਉਹਨਾਂ ਨੂੰ ਮਾਰਨ ਦੇ ਵਿੱਚ ਜਿਹੜਾ ਉਹ ਮੌਕਾ ਮਿਲਿਆ ਜਾਂ ਕਹਿ ਲਓ ਵੀ ਉਹਨਾਂ ਨੂੰ ਕਾਮਯਾਬੀ ਮਿਲੀ ਆ, ਉਹ ਯੂਐਸ ਦੇ ਦੁਆਰਾ ਇੰਟੈਲੀਜੈਂਸ ਇਹਨਾਂ ਨੂੰ ਦਿੱਤੀ ਗਈ ਸੀ। ਇਹ ਯੂਐਸ ਨੇ ਜਿਹੜਾ ਇਸ ਟਾਈਮ ਇਹ ਦਾਅਵਾ ਨਾਲ ਦੇ ਨਾਲ ਕਰ ਰਿਹਾ ਹੈਗਾ। ਟਰੰਪ ਨੇ ਜਿਹੜਾ ਇਹ ਕਿਹਾ ਵੀ ਅਟੈਕ ਜਿਹੜਾ ਈਰਾਨ ਦੇ ਉੱਤੇ ਹੋਇਆ ਉਹ ਐਕਸੀਲੈਂਟ ਆ, ਮੋਰ ਟੂ ਕਮ, ਜਿੱਦਾਂ ਤੁਸੀਂ ਪਹਿਲਾਂ ਵੀ ਇਸ ਚੀਜ਼ ਦੇ ਵਿੱਚ ਦੱਸ ਚੁੱਕੇ ਆ। IAEA ਨੇ ਜਿਹੜਾ ਇੰਟਰਨੈਸ਼ਨਲ ਐਟੋਮਿਕ ਐਨਰਿਚਮੈਂਟ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨੇ ਕਿਹਾ ਵੀ ਈਰਾਨ ਦੀ ਜਿਹੜੀ ਐਨਰਿਚਮੈਂਟ ਸਾਈਟ ਆ, ਇਸ ਹਮਲੇ ਦੇ ਵਿੱਚ ਉਸ ਦੇ ਉੱਤੇ ਅਸਰ ਪਿਆ ਆ। ਪਹਿਲੋਂ ਇਹ ਵੀ ਖਬਰਾਂ ਆਈਆਂ ਸੀ ਸ਼ੁਰੂਆਤ ਦੇ ਵਿੱਚ ਵੀ ਉੱਥੋਂ ਜਿਹੜੀ ਰੇਡੀਏਸ਼ਨ ਲੀਕ ਦੀਆਂ ਰਿਪੋਰਟ ਸੀਗੀਆਂ, ਪਰ ਹੁਣ ਕਹਿੰਦੇ ਵੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ ਆ। ਇਹ ਹਰਜੋਤ ਸਿੰਘ ਜੀ ਨੋਨ ਸਾਈਟਸ ਆ ਈਰਾਨ ਦੇ ਵਿੱਚ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਹਮਲੇ ਕੀਤੇ ਆ। ਬਹੁਤ ਸਾਰੀਆਂ ਅਜਿਹੀਆਂ ਵੀ ਥਾਂ ਹੋ ਸਕਦੀਆਂ ਆ ਨਿਊਕਲੀਅਰ ਸਾਈਟਸ ਜਿਨ੍ਹਾਂ ਦੇ ਬਾਰੇ ਅਜੇ ਦੁਨੀਆ ਨੂੰ ਕਿਸੇ ਨੂੰ ਵੀ ਜਿਹੜਾ ਉਹ ਪਤਾ ਨਹੀਂ ਹੈਗਾ। ਸੋ ਇਹ ਜਿਹੜੀ ਸਥਿਤੀ ਬਣੀ ਪਈ ਆ, ਈਰਾਨ ਨੇ ਜਿਹੜਾ ਕਿਹਾ ਵੀ 78 ਜਾਣਿਆਂ ਦੀਆਂ ਹੁਣ ਤੱਕ ਮੌਤਾਂ ਹੋ ਚੁੱਕੀਆਂ ਆ ਤੇ ਸੈਂਕੜੇ ਲੋਕ ਇਸ ਦੇ ਵਿੱਚ ਇਸ ਟਾਈਮ ਆ ਜਿਹੜੇ ਫੱਟੜ ਹੋਏ ਨੇ। ਉਹਨਾਂ ਨੇ ਕਿਹਾ ਵੀ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਇਜ਼ਰਾਈਲ ਦੇ ਦੁਆਰਾ ਜਿਹੜਾ ਹਮਲਾ ਕੀਤਾ ਜਾਣਾ ਇੱਕ ਬੁਜ਼ਦਿਲਾਂ ਵਾਲਾ ਜਿਹੜਾ ਕੰਮ ਸੀਗਾ। ਸੋ ਇਹ ਦੇਖਦੇ ਹਾਂ। ਉਧਰ ਹਾਊਸ ਦੇ ਸਪੀਕਰ ਮਾਈਕ ਜੌਨਸਨ, ਉਹਨਾਂ ਨੇ ਅੱਜ ਫਿਰ ਈਰਾਨ ਨੂੰ ਵਾਰਨਿੰਗ ਦਿੰਦੇ ਹੋਏ ਜਿਹੜਾ ਉਹ ਕਿਹਾ ਵੀ ਜੇ ਤੁਸੀਂ ਯੂਐਸ ਦੇ ਕਿਸੇ ਵੀ ਟਿਕਾਣੇ ਦੇ ਉੱਤੇ, ਉਹਨਾਂ ਦੇ ਸਮੁੰਦਰੀ ਬੇੜਿਆਂ ਦੇ ਉੱਤੇ ਜਾਂ ਉਹਨਾਂ ਦੇ ਫੌਜੀਆਂ ਦੇ ਉੱਤੇ ਜੇ ਹਮਲਾ ਕੀਤਾ ਤਾਂ ਉਸ ਦਾ ਤੁਹਾਨੂੰ ਬਹੁਤ ਹੀ ਗੰਭੀਰ ਸੱਟਾ ਜਿਹੜਾ ਉਹ ਝੱਲਣਾ ਪਵੇਗਾ। ਅਮਰੀਕਾ ਦੇ ਦੁਆਰਾ ਆਪਣੀਆਂ ਜਿਹੜੀਆਂ ਉੱਥੇ ਪਣਡੁੱਬੀਆਂ ਤੇ ਜਿਹੜੇ ਸਮੁੰਦਰੀ ਬੇੜੇ ਆ, ਉਹਨਾਂ ਸਾਰਿਆਂ ਨੂੰ ਮਿਡਲ ਈਸਟ ਦੇ ਵਿੱਚ ਹਾਈ ਅਲਰਟ ਦੇ ਉੱਤੇ ਕਰ ਦਿੱਤਾ ਗਿਆ ਹੈਗਾ ਆ।